ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਅਥਾਹ ਕੁਦਰਤੀ ਸੁੰਦਰਤਾ ਦੇ ਬਾਵਜੂਦ nangal ਅਜੇ ਤੱਕ ਸੈਲਾਨੀਆਂ ਦਾ ਸ਼ਹਿਰ ਨਹੀਂ ਬਣ ਸਕਿਆ। nangal ਸ਼ਹਿਰ ਦੀ ਖੂਬਸੂਰਤੀ ਦੇ ਚਰਚੇ ਬਾਲੀਵੁੱਡ ਤੱਕ ਹੋ ਚੁੱਕੇ ਹਨ। ਬਾਲੀਵੁੱਡ ਦੀਆਂ ਕਈ ਫਿਲਮਾਂ ਦੀਆਂ ਸ਼ੂਟਿੰਗਾਂ ਸਾਲ ਦੋ ਹਜ਼ਾਰ ਤੋਂ ਪਹਿਲਾਂ ਹੋ ਚੁੱਕੀਆਂ ਹਨ, ਪਰ ਉਸ ਤੋਂ ਬਾਅਦ ਬਾਲੀਵੁੱਡ ਦੀਆਂ ਫਿਲਮਾਂ ਦੀਆਂ ਸ਼ੂਟਿੰਗਾਂ ਇਸ ਜਗ੍ਹਾ ਤੇ ਨਹੀਂ ਹੋ ਪਾਈਆਂ। ਸਮੇਂ ਦੀਆਂ ਹਾਣੀ ਸਰਕਾਰਾਂ ਨੇ nangal ਦੇ ਵਿੱਚ ਸੈਲਾਨੀਆਂ ਦਾ ਧਿਆਨ ਆਕਰਸ਼ਿਤ ਕਰਨ ਦੇ ਲਈ ਮਾਤਰ ਲਾਰੇ ਹੀ ਲਗਾਏ, ਪਰ ਕੁਝ ਨਹੀਂ ਕੀਤਾ। ਉਹ ਭਾਵੇਂ ਮੌਜੂਦਾ ਸਰਕਾਰ ਹੋਵੇ ਜਾਂ ਫਿਰ ਇਸ ਤੋਂ ਪਹਿਲਾਂ ਦੀਆਂ ਸਰਕਾਰਾਂ। ਇਹ ਕਾਰਨ ਵੀ ਤਰਕ ਸੰਗਤ ਹੈ ਕਿ Bhakra dam ਦੀ ਸੁਰੱਖਿਆ ਦੇ ਕਾਰਨ dam ਖੇਤਰ ਦੇ ਵਿੱਚ ਸੈਰ ਸਪਾਟੇ ਨੂੰ ਉਤਸ਼ਾਹਿਤ ਨਹੀਂ ਕੀਤਾ ਜਾ ਸਕਦਾ। nangal ਦੇ ਵਿੱਚ ਸੈਰ ਸਪਾਟੇ ਦੀ ਅਥਾਹ ਸੰਭਾਵਨਾ ਹੈ। nangal ਦੀ ਸਤਲੁਜ ਝੀਲ ਜਲਗਾਹ ਐਲਾਨੀ ਗਈ ਹੈ। ਹਰ ਵਰ੍ਹੇ ਇਸ ਝੀਲ ਦੇ ਵਿੱਚ ਹਜ਼ਾਰਾਂ ਪ੍ਰਵਾਸੀ ਪੰਛੀ ਆਉਂਦੇ ਹਨ। ਰੂਸ, ਚੀਨ, ਯੂਕਰੇਨ, ਕਜ਼ਾਕਿਸਤਾਨ ਆਦਿ ਮੁਲਕਾਂ ਤੋਂ ਆਉਂਦੇ ਹੋਏ ਇਹ ਪ੍ਰਵਾਸੀ ਪੰਛੀ ਅਕਤੂਬਰ ਮਾਰਚ ਤੱਕ ਝੀਲ ਦੇ ਵਿੱਚ ਠਹਿਰਦੇ ਹਨ। ਸਤਲੁਜ ਝੀਲ ਦੇ ਕਿਨਾਰੇ ਵਾਚ ਟਾਵਰ ਲਗਾਉਣ ਦੀ ਲੋੜ ਹੈ ਤਾਂ ਜੋ ਸੈਲਾਨੀ ਕੁਦਰਤੀ ਜਨਜੀਵਨ ਲਗਾਓ ਦੇਖ ਸਕਣ। nangal ਦੇ ਵਿੱਚ ਹਰ ਵਰ੍ਹੇ ਤਕਰੀਬਨ ਪੰਜ ਲੱਖ ਸੈਲਾਨੀ ਆਉਂਦੇ ਹਨ। ਇਹ ਬੜੇ ਹੀ ਅਫਸੋਸ ਦੀ ਗੱਲ ਹੈ ਕਿ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਲਈ ਬਣਾਇਆ ਸਤਲੁਜ ਪਾਰਕ ਪ੍ਰੋਜੈਕਟ ਵੀ ਤਬਾਹ ਹੋ ਗਿਆ ਹੈ। ਪੰਜਾਬ ਸਰਕਾਰ ਨੇ ਚੰਗਾ ਭਲਾ ਚੱਲਦਾ ਕਦੰਬਾ ਟੂਰਿਸਟ ਕੰਪਲੈਕਸ ਵੀ ਬੰਦ ਕਰ ਦਿੱਤਾ ਹੈ। nangal ਦੇ ਵਿੱਚ ਕੋਈ ਅਜਿਹਾ ਹੋਟਲ ਵੀ ਨਹੀਂ ਜਿੱਥੇ ਰਹਿਣ ਵਾਲੇ ਸੈਲਾਨੀ ਕੁਦਰਤੀ ਦ੍ਰਿਸ਼ਾਂ ਦਾ ਆਨੰਦ ਲੈ ਸਕਣ। nangal ਹਿਮਾਚਲ ਪ੍ਰਦੇਸ਼ ਲਈ ਪ੍ਰਵੇਸ਼ ਦੁਆਰ ਵੀ ਹੈ। ਸ਼ਹਿਰ ਦੇ ਲੋਕੀ ਸੈਲਾਨੀਆਂ ਲਈ ਫੂਡ ਸਟਰੀਟ ਬਣਾਉਣ ਦੀ ਮੰਗ ਕਰਦੇ ਹਨ, ਜਿਸ ਦੇ ਲਈ nangal ਧਰਮਸ਼ਾਲਾ ਸੜਕ ਉੱਤੇ ਸਥਿਤ ਅਮੋਲ ਕਾਲੀਆ ਪਾਰਕ ਬੜੀ ਹੀ ਯੋਗ ਥਾਂ ਹੈ। ਫੂਡ ਸਟਰੀਟ ਤੋਂ ਨਗਰ ਕੌਂਸਲ ਨੂੰ ਕਾਫੀ ਆਮਦਨ ਵੀ ਹੋ ਸਕਦੀ ਹੈ। ਨਗਰ ਕੌਂਸਲ ਨੇ ਫੂਡ ਬੂਥ ਉਸਾਰ ਕੇ ਠੇਕੇ ਉੱਤੇ ਹੀ ਦੇਣੇ ਹਨ। ਇਹ ਸਟਰੀਟ ਪਾਰਕ ਦੇ ਕਿਨਾਰੇ ਹੀ ਬਣ ਸਕਦੀ ਹੈ। ਬੱਸ ਸਟੈਂਡ ਲਾਗੇ ਸਥਿਤ ਯਾਤਰਾ ਸੂਚਨਾ ਕੇਂਦਰ ਨੂੰ ਵੀ ਸਮੇਂ ਦੇ ਹਾਣੀ ਬਣਾਉਣ ਦੀ ਲੋੜ ਹੈ। ਸਥਾਨਕ ਵਾਸੀਆਂ ਨੇ ਮੰਗ ਕੀਤੀ ਹੈ ਕਿ nangal ਨੂੰ ਸੈਰ ਸਪਾਟੇ ਦਾ ਕੇਂਦਰ ਵਜੋਂ ਵਿਕਸਿਤ ਕੀਤਾ ਜਾਵੇ, ਕਿਉਂਕਿ ਹਲਕੇ ਦੇ ਵਿਧਾਇਕ ਸਰਦਾਰ ਹਰਜੋਤ ਸਿੰਘ ਬੈਂਸ ਸੈਰ ਸਪਾਟਾ ਮੰਤਰੀ ਵੀ ਰਹਿ ਚੁੱਕੇ ਹਨ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਸਭ ਤੋਂ ਕਰੀਬੀ ਵੀ ਮੰਨੇ ਜਾਂਦੇ ਹਨ। ਜੇਕਰ ਅਜਿਹਾ ਹੋ ਜਾਂਦਾ ਹੈ ਤਾਂ nangal ਦੇ ਵਿੱਚ ਇੱਕ ਵਾਰ ਫਿਰ ਤੋਂ ਚਹਿਲ ਪਹਿਲ ਦਿਖਣੀ ਸ਼ੁਰੂ ਹੋ ਜਾਵੇਗੀ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
nangal 'ਚ ਚਲਤਾ ਪੁਰਜਾ ਤੇ ਜੇਲ ਯਾਤਰਾ ਫਿਲਮ ਦੀ ਸ਼ੂਟਿੰਗ ਹੋ ਚੁੱਕੀ ਹੈ ਔਰ nangal 'ਚ ਛੋਟੀਆਂ-ਛੋਟੀਆਂ ਡਾਕੂਮੈਂਟਰੀਜ਼ ਦੀਆਂ ਬਹੁਤ ਸ਼ੂਟਿੰਗਸ ਹੋਈਆਂ। ਤੇ ਜਿਹੜਾ Bhakra dam ਹੈ ਸੱਤ ਸੌ ਚਾਲੀ ਫੁੱਟ ਉੱਚਾ ਹੈ, nangal dam ਪਚਾਨਵੇਂ ਫੁੱਟ ਉੱਚਾ ਹੈ। ਇਹਦੇ ਵਿੱਚ ਜਿਹੜਾ ਏਰੀਆ ਹੈ ਇਹ ਸਾਰਾ ਹੀ ਕੁਦਰਤੀ ਸੁਹੱਪਣ ਨਾਲ ਭਰਪੂਰ ਹੈ ਔਰ ਜਿਹੜੀ nangaldam ਜਲਗਾਹ ਹੈ, nangal dam ਦੇ ਪਿੱਛੇ ਜਿਹੜੀ ਝੀਲ ਹੈ, ਉਹਨੂੰ ਰਾਮਸਰ ਈਰਾਨ ਸੰਧੀ ਅਧੀਨ ਅੰਤਰਰਾਸ਼ਟਰੀ ਵੈਟਲੈਂਡ ਦਾ ਦਰਜਾ ਮਿਲਿਆ। ਪਰ ਬੜੇ ਹੀ ਦੁੱਖ ਦੀ ਗੱਲ ਹੈ ਕਿ ਇੱਥੇ ਪੰਜ ਲੱਖ ਤੋਂ ਵੱਧ ਟੂਰਿਸਟ ਆਉਂਦਾ ਹੈ। ਇਹ ਠੀਕ ਹੈ ਕਿ Bhakra dam ਅਲਾਉ ਨਹੀਂ ਕੀਤਾ ਜਾ ਸਕਦਾ ਸਿਕਿਉਰਿਟੀ ਪੁਆਇੰਟ ਆਫ View ਤੋਂ, ਪਰ nangal ਨੂੰ ਤਾਂ ਡਿਵੈਲਪ ਕੀਤਾ ਜਾ ਸਕਦਾ। ਪਰ nangal ਦੇ ਵਿੱਚ ਕਿਸੇ ਵੀ ਸਰਕਾਰ ਨੇ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਲਈ ਧਿਆਨ ਨਹੀਂ ਦਿੱਤਾ। ਮੁੱਦਤਾਂ ਤੋਂ ਇੱਥੇ nangal ਕਦੰਬਾ ਟੂਰਿਸਟ ਕੰਪਲੈਕਸ ਬੰਦ ਹੈ। ਜਿਹੜੇ ਗੈਸਟ ਹਾਊਸ ਹੈ, ਉਹਦੇ 'ਚ ਸਾਰਿਆਂ ਦੀ ਐਂਟਰੀ ਨਹੀਂ ਹੈ ਤੇ ਜੇ ਅਸੀਂ ਐਂਟਰ ਹੋ ਵੀ ਜਾਈਏ, ਸਾਡੀ ਰਿਜ਼ਰਵੇਸ਼ਨ ਕਿਸੇ ਵੀ ਸਮੇਂ ਰੱਦ ਕਰ ਸਕਦਾ ਭਾਖੜਾ ਬਿਆਸ ਪ੍ਰਬੰਧ ਬੋਰਡ ਜਾਂ ਐਨਐਫਐਲ। ਪ੍ਰਾਈਵੇਟ ਟੂਰਿਸਟ ਨੂੰ ਬਹੁਤ ਜ਼ਿਆਦਾ ਮੁਸ਼ਕਲ ਹੈ ਔਰ ਟੂਰਿਸਟ ਰੁਕਣਾ ਚਾਹੁੰਦਾ ਇੱਥੇ। ਰੂਸ, ਯੂਕਰੇਨ, ਕੀਵ ਤੋਂ ਹਰ ਸਾਲ ਪ੍ਰਵਾਸੀ ਪੰਛੀ ਆਉਂਦੇ, ਅਕਤੂਬਰ ਤੋਂ ਮਾਰਚ ਤੱਕ ਰਹਿੰਦੇ ਆ। ਇੱਥੇ ਵਿਰਾਸਤੀ ਰੇਲ ਹੈ ਜਿਹੜੀ nangal ਭਾਖੜਾ ਫ੍ਰੀ ਟ੍ਰੇਨ ਹੈ, ਜਿਹਦਾ ਅਮਿਤਾਭ ਬੱਚਨ ਨੇ ਕੌਣ ਬਣੇਗਾ ਕਰੋੜਪਤੀ ਚ ਕੁਐਸਚਨ ਵੀ ਪੁੱਛਿਆ ਸੀ, ਉਹਨੂੰ ਡਿਵੈਲਪ ਕੀਤਾ ਜਾ ਸਕਦਾ। ਔਰ ਇੰਨੀ ਸੋਹਣੀ ਲੋਕੇਸ਼ਨ ਹੈ, ਦੋ ਨਹਿਰਾਂ ਹੈ, ਝੀਲ ਹੈ, ਪਰ ਕਿਸੇ ਵੀ ਸਰਕਾਰ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ ਔਰ ਲੋਕਾਂ ਨੇ ਬਹੁਤ ਡਿਮਾਂਡ ਉਠਾਈ, ਪਰ ਇਹ ਇਸ ਵੱਲ ਧਿਆਨ ਨਹੀਂ ਦਿੱਤਾ ਗਿਆ। ਨਹੀਂ, nangal ਨੂੰ ਜੇ ਸੈਰ ਸਪਾਟੇ ਦੇ ਤੌਰ ਤੇ ਵਿਕਸਿਤ ਕੀਤਾ ਜਾਵੇ ਤਾਂ ਨੁਕਸਾਨ ਨਹੀਂ, ਸਗੋਂ ਸਰਕਾਰ ਨੂੰ ਫਾਇਦਾ ਹੋਊਗਾ, ਕਿਉਂਕਿ ਬਤੌਰ ਸਾਂਸਦ ਸੰਗਰੂਰ ਸਰਦਾਰ ਭਗਵੰਤ ਸਿੰਘ ਮਾਨ nangal ਦੀ ਤੁਲਨਾ ਲੋਕ ਸਭਾ ਦੇ ਵਿੱਚ ਕਰਦੇ ਨੇ ਬ੍ਰਿਟਿਸ਼ ਕੋਲੰਬੀਆ ਦੀਆਂ ਝੀਲਾਂ ਨਾਲ। ਤੇ ਹੁਣ ਮੁੱਖ ਮੰਤਰੀ ਬਣਨ ਤੋਂ ਬਾਅਦ ਤੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਉਹ ਜਦੋਂ ਚੋਣ ਪ੍ਰਚਾਰ ਆਏ ਕਰਨ ਆਏ ਤਾਂ ਉਹਨਾਂ ਨੇ nangal ਨੂੰ ਨੰਬਰ ਇੱਕ ਸੰਸਾਰ ਦੀ ਸੈਰਗਾਹ ਬਣਾਉਣ ਦਾ ਐਲਾਨ ਕੀਤਾ ਸੀ। ਉਹਦੇ ਤੋਂ ਬਾਅਦ ਮੁੱਖ ਮੰਤਰੀ ਬਣਨ ਤੋਂ ਬਾਅਦ ਉਹ ਤਿੰਨ ਵਾਰੀ nangal ਆਏ, ਪਰ ਉਹਨਾਂ ਨੇ ਇਸ ਦਿਸ਼ਾ 'ਚ ਕੋਈ ਕੰਮ ਨਹੀਂ ਕੀਤਾ। ਸਗੋਂ nangal ਦੀ ਧਰਤੀ ਤੇ ਗੱਲ ਕਰਦੇ ਆ ਪੱਤਰਕਾਰਾਂ ਨਾਲ, ਉਹਨਾਂ ਨੇ ਸੈਰ ਸਪਾਟੇ ਦੀਆਂ ਸੰਭਾਵਨਾਵਾਂ ਬਾਰੇ punjab ਪੱਧਰ ਦੀ ਤਾਂ ਗੱਲ ਕੀਤੀ, ਪਰ nangal ਦੀ ਜਿਹੜੀ ਉਹਨਾਂ ਨੇ ਵਾਅਦਾ ਕੀਤਾ ਸੀ ਉਹ ਭੁੱਲ ਗਏ। nangal ਦੇ ਵਿੱਚ ਜਿਹੜੀ ਹੈ ਚੁਗਿਰਦੇ ਨੂੰ ਠੀਕ ਰੱਖ ਕੇ ਹੀ, ਚੁਗਿਰਦੇ ਨਾਲ ਛੇੜਛਾੜ ਕੀਤੇ ਬਿਨਾਂ ਬਹੁਤ ਸੰਭਾਵਨਾਵਾਂ ਹੈ। ਛੋਟੀਆਂ-ਛੋਟੀਆਂ ਹਟਸ ਬਣਾਈਆਂ ਜਾ ਸਕਦੀਆਂ ਵੈਟਲੈਂਡ ਦੇ ਕੰਢੇ, ਜਿੱਦਾਂ ਧਮੇਟਾ ਚਾਟਾ 'ਚ ਟੂਰਿਸਟ ਹਟਸ ਹੈਗੀਆਂ ਤੇ ਉਹ ਟੂਰਿਸਟ ਉੱਥੇ ਰਹਿੰਦੇ ਆ ਤੇ ਪੌਂਗ dam ਦੇ ਪਿੱਛੇ ਜਿਹੜੀ ਝੀਲ ਹੈ, ਵਾਈਲਡ ਲਾਈਫ ਸੈਂਚੁਰੀ ਹੈ, ਉਹਨੂੰ ਦੇਖਦੇ ਆ। ਚਿਲਕਾ ਲੇਕ ਹੈ ਉੜੀਸਾ ਦੇ ਵਿੱਚ, ਉੱਥੇ ਵੀ ਉਹਨਾਂ ਨੇ ਇੰਤਜ਼ਾਮ ਕੀਤਾ ਹੋਇਆ। ਹਰੀਕੇ ਪੱਤਨ ਹੈ, ਉੱਥੇ ਵੀ ਇੰਤਜ਼ਾਮ ਕੀਤਾ ਹੋਇਆ। nangal ਦੇ ਵਿੱਚ ਜਿਹੜੀ ਹੈ ਇਸ ਪਾਸੇ ਸਰਕਾਰ ਨੇ ਕਦੇ ਧਿਆਨ ਨਹੀਂ ਦਿੱਤਾ। ਔਰ nangal 'ਚ ਤਾਂ ਫਲੋਟਿੰਗ ਰੈਸਟੋਰੈਂਟ ਦੀ ਬੜੀ ਸੰਭਾਵਨਾ ਹੈ, nangal 'ਚ ਪ੍ਰੀ ਵੈਡ ਸ਼ੂਟ ਦੀ ਬੜੀ ਅੱਛੀ ਸੰਭਾਵਨਾ ਹੈ ਔਰ ਸਾਡੇ ਨਾਲ ਹੀ ਰਾਏਪੁਰ ਮੈਦਾਨ ਜਿਹੜੇ ਹੈ, ਸਿੰਬਲ ਵੈਲੀ ਹੈ ਔਰ ਇੱਕ ਹੋਰ ਹੋਟਲ ਹੈ ਤੇ ਉੱਥੇ ਪ੍ਰੀ ਵੈਡ ਸ਼ੂਟ ਹੁੰਦੇ ਆ। ਉਹ ਪ੍ਰਾਈਵੇਟ ਨਿੱਜੀ ਜਿਹੜੇ ਲੋਕ ਹੈ ਉਹਨਾਂ ਨੇ ਪੈਸੇ ਲਗਾ ਕੇ ਇੰਨੀ ਅਰਨ ਕਰ ਰਹੇ ਆ ਤੇ ਸਰਕਾਰ ਤਾਂ ਕਰ ਹੀ ਸਕਦੀ ਹੈ, ਸਰਕਾਰ ਕੋਲ ਬਹੁਤ ਰਿਸੋਰਸਿਸ ਹੈ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਇਹ ਤੋਂ ਬੜੀ ਲੋਕਾਂ ਨੂੰ ਉਮੀਦ ਸੀ, ਪਰ ਦੋ ਸਾਲ ਹੋ ਗਏ ਇਹਨਾਂ ਨੇ ਇਸ ਦਿਸ਼ਾ 'ਚ ਕੋਈ ਕੰਮ ਨਹੀਂ ਕੀਤਾ। ਦੇਖੋ, ਸਰਦਾਰ ਹਰਜੋਤ ਸਿੰਘ ਬੈਂਸ ਬੜੇ ਐਨਰਜੈਟਿਕ ਸਿੱਖਿਆ ਮੰਤਰੀ ਹੈ ਔਰ ਸਰਕਾਰ ਦੇ ਵਿੱਚ ਵੀ ਉਹਨਾਂ ਦਾ ਪੂਰਾ ਜਿਹੜਾ ਪ੍ਰਭਾਵ ਹੈ। ਸ਼੍ਰੀ anandpursahib ਹਲਕੇ ਦੇ ਵਿੱਚ ਦੀ ਜੇ ਗੱਲ ਕਰੀਏ ਤਾਂ ਉਹਨਾਂ ਨੇ anandpursahib ਹਲਕੇ ਦੇ ਲਈ ਕਈ ਤਰ੍ਹਾਂ ਦੇ ਕੰਮ ਕੀਤੇ, ਪਰ ਜੇ ਅਸੀਂ ਪ੍ਰੋਪਰ nangal ਦੀ ਗੱਲ ਕਰੀਏ, nangal ਦੇ ਵਿੱਚ ਨਾ ਸੈਰ ਸਪਾਟਾ, ਨਾ ਸਿਹਤ ਸਹੂਲਤਾਂ, ਕਿਉਂਕਿ ਉਹਨਾਂ ਨੇ ਪੀਜੀਆਈ ਵਰਗਾ ਹਸਪਤਾਲ ਬਣਾਉਣ ਦੀ ਵੀ ਗੱਲ ਕੀਤੀ ਸੀ, nangal 'ਚ ਨਹੀਂ ਕੋਈ ਐਸੀ ਡਿਵੈਲਪਮੈਂਟ ਨਜ਼ਰ ਆ ਰਹੀ। ਦੇਖੋ, ਇਹ ਬਿਲਕੁਲ ਤੁਹਾਡਾ ਤੁਹਾਡੀ ਗੱਲ ਬਿਲਕੁਲ ਵਜ਼ਨਦਾਰ ਹੈ, ਤਰਕ ਸੰਗਤ ਹੈ, ਬਿਲਕੁਲ ਹੀ ਹਟ ਜਾਏਗਾ, ਕਿਉਂਕਿ ਕਦੇ ਤਾਂ ਬਾਲੀਵੁੱਡ ਦੇ ਲੋਕ ਆਉਂਦੇ ਸੀ, ਹੁਣ ਤਾਂ ਅੜਤਾਲੀ ਹਜ਼ਾਰ ਦੀ ਆਬਾਦੀ ਵਾਲਾ ਜਿਹੜਾ ਇਹ ਸ਼ਹਿਰ ਹੈ, ਇਹਦੀ ਆਬਾਦੀ ਹੀ ਘਟਦੀ ਜਾ ਰਹੀ ਹੈ, ਕਿਉਂਕਿ ਭਾਖੜਾ ਬਿਆਸ ਪ੍ਰਬੰਧ ਬੋਰਡ ਜਿੱਥੇ ਇਕੱਲੇ ਤੇਰਾਂ ਹਜ਼ਾਰ ਉਸ ਵੇਲੇ ਮੁਲਾਜ਼ਮ ਉੱਨੀ ਸੌ ਅੜਤਾਲੀ ਤੋਂ ਉੱਨੀ ਸੌ ਤਰੇਹਠ ਤੱਕ ਸੀ, ਹੁਣ ਉਹਨਾਂ ਦੀ ਗਿਣਤੀ ਘਟ ਗਈ। ਐਨ ਐਫ ਐਲ ਦੇ ਵਿੱਚ ਕਦੀ ਤੇਤੀ ਸੌ ਮੁਲਾਜ਼ਮ ਸੀ, ਉਹਨਾਂ ਦੀ ਗਿਣਤੀ ਘਟ ਗਈ। ਸਾਰੇ ਪਾਸੇ ਆਊਟਸੋਰਸਿੰਗ ਕਰਕੇ, ਨਿੱਜੀਕਰਨ ਕਰਕੇ ਸ਼ਹਿਰ ਨੂੰ ਮਾਰ ਪੈ ਰਹੀ ਹੈ। ਔਰ ਦੂਜਾ ਸਰਕਾਰ ਦਾ ਰੁਝਾਨ ਨਹੀਂ ਹੈ, ਸਰਕਾਰ ਕੋਈ ਵੱਡਾ ਪ੍ਰੋਜੈਕਟ ਨਹੀਂ ਇੱਥੇ ਲਿਆ ਰਹੀ। ਮੈਨੂੰ ਤਾਂ ਇਹ ਲੱਗ ਰਿਹਾ ਕਿ nangal ਤੋਂ ਅੱਗੇ ਆ ਸਾਡੇ ਨੇੜੇ ਹੀ ਕਸਬਾ ਹੈ, ਪਿੰਡ ਹੈ ਭਲੂਪੜੀ, ਉਹ nangal ਤੋਂ ਅੱਗੇ ਲੰਘ ਰਿਹਾ। ਹਿਮਾਚਲ ਪ੍ਰਦੇਸ਼ ਦਾ ਮਹਿਤਪੁਰ ਅੱਗੇ ਲੰਘ ਰਿਹਾ, ਊਨਾ ਅੱਗੇ ਲੰਘ ਰਿਹਾ। ਊਨਾ, ਮਹਿਤਪੁਰ ਤੇ ਭਲੂਪੜੀ ਤੋਂ, ਅਨੰਦਪੁਰ ਤੋਂ, ਗੜ੍ਹਸ਼ੰਕਰ ਤੋਂ ਲੋਕ ਇੱਥੇ ਸ਼ਾਪਿੰਗ ਕਰਨ ਆਉਂਦੇ ਸੀ। ਹੁਣ nangal ਦੇ ਲੋਕ ਢੇਰ ਜਾ ਰਹੇ ਸਮਾਨ ਲੈਣ, ਭਲੂਪੜੀ ਜਾ ਰਹੇ, ਬੜੀ ਹੈਰਾਨੀ ਦੀ ਗੱਲ ਹੈ।
ਜਿਹੜਾ ਇਹਨਾਂ ਨੇ ਸਾਨੂੰ ਐਤਕੀ ਆਪ ਸਰਕਾਰ ਦੇ ਜਿਹੜੇ ਇੱਥੇ ਜਦੋਂ ਭਗਵੰਤ ਮਾਨ ਜੀ ਵੀ ਆਏ ਤੇ ਉਦੋਂ ਇਹਨਾਂ ਨੇ ਇੱਕ ਰੈਲੀ ਦੇ ਰੂਪ 'ਚ ਆ ਕੇ nangal 'ਚ ਇਹ ਗੱਲ ਕਹੀ ਤੀ ਵੀ nangal ਨੂੰ ਅਸੀਂ ਬਹੁਤ ਹੀ ਖੂਬਸੂਰਤ ਸ਼ਹਿਰ ਤੇ ਇਹਨਾਂ ਨੂੰ ਟੂਰਿਸਟ ਹੱਬ ਬਣਾਵਾਂਗੇ, ਵਿਦੇਸ਼ਾਂ ਤੋਂ ਵੀ ਯਾਤਰੀ ਇੱਥੇ ਆਉਣਗੇ। ਸੋ ਦੋ ਸਵਾ ਦੋ ਸਾਲ ਹੋ ਚੱਲੇ ਇਹਨਾਂ ਦੀ ਸਰਕਾਰ ਬਣੀ ਨੂੰ, ਜਦ ਕਿ ਇੱਕ ਵੀ ਕਦਮ ਜਿਹੜਾ ਹੈਗਾ ਇਹਨੇ ਇਸ ਪਾਸੇ ਤੇ ਪੱਟਿਆ ਨਹੀਂ ਹੈ। ਕੋਈ ਵੀ ਕਿਤੇ ਮਾੜੀ ਜਿਹੀ ਇੱਕ ਹਿਲ ਝੁੱਲ ਜਿਹੀ ਕੀਤੀ ਟੂਰਿਜ਼ਮ ਉੱਥੇ ਇੱਕ ਪਾਸੇ, ਤੇ ਉਹਦੇ ਬਾਅਦ ਕੋਈ ਵੀ ਨਹੀਂ ਇੱਧਰ ਤੋਂ ਧਿਆਨ ਨਹੀਂ ਦਿੱਤਾ, ਕੋਈ ਕੁਛ ਨਹੀਂ ਦਿੱਤਾ। ਤੇ ਅੱਜ ਦੇ ਜਿਹੜੇ ਲੋਕ ਹੈ, nangal ਵਾਸੀ ਨਹੀਂ, ਅਸੀਂ ਪੂਰੇ ਇਲਾਕੇ ਦੇ ਜਿਹੜੇ ਗ੍ਰਾਮੀਣ ਖੇਤਰ ਦੇ ਲੋਕ ਵੀ, ਉਹ ਇਸ ਗੱਲ 'ਤੇ ਅਸੀਂ ਬੜੇ ਹੈਰਾਨ ਹੈ ਵੀ ਕਹਿੰਦੇ ਕੁਛ, ਇਹ ਕਰਦੇ ਕੁਛ। ਉਸ ਵਕਤ ਬੜੇ ਬੜੇ ਇਹਨਾਂ ਨੇ ਸਬਜ਼ ਬਾਗ ਇਹੋ ਜਿਹੇ ਦਿਖਾ ਕੇ nangal ਸ਼ਹਿਰ ਤਾਂ ਲੁੱਟਿਆ ਲੁੱਟਿਆ, ਸਾਨੂੰ ਪਿੰਡ ਵਾਲਿਆਂ ਨੂੰ ਵੀ ਲੁੱਟ ਲਿਆ। ਕੋਈ ਵੀ ਅੱਜ ਇੱਥੇ ਇਸ ਪਾਸੇ ਨੂੰ ਕੋਈ ਵੀ ਟੂਰਿਸਟ ਤਾਂ ਕਿਆ, ਇੱਥੇ ਕੋਈ ਐਸਾ ਬੰਦਾ ਗਲਤੀ ਨਾਲ ਵੀ ਨਹੀਂ ਆਉਣਾ ਚਾਹੁੰਦਾ, ਜਦ ਕਿ ਇੱਥੇ ਜਦ ਕਿ nangal ਸ਼ਹਿਰ ਇੱਕ ਜਿਹੜਾ ਵਿਸ਼ਵ ਪੱਧਰੀ ਜਿਹੜਾ ਜਾਣਿਆ ਜਾਂਦਾ Bhakra dam, ਪੰਡਿਤ ਸਵਰਗੀ ਜਵਾਹਰ ਲਾਲ ਨਹਿਰੂ ਦੇ ਸਮੇਂ 'ਤੇ ਜਿਹੜਾ ਇਹ dam ਬਣਿਆ ਹੈ, ਇੱਥੇ ਕਿੰਨਾ ਕੁਦਰਤੀ ਜਿਹੜਾ ਇਹ ਕਿੰਨਾ ਵਧੀਆ ਸਾਧਨ ਹੈ, ਨੈਚੁਰਲ ਜਿਹੜਾ ਨੇ ਇੰਨਾ ਪ੍ਰਕਿਰਤੀ ਨੇ ਇੰਨਾ ਬੜੇ ਬੜੇ ਵਧੀਆ ਵਧੀਆ ਪਹਾੜ, ਝੀਲਾਂ, dam ਅਤੇ ਬਹੁਤ ਹੀ ਵਧੀਆ ਜਿਹੜਾ ਦ੍ਰਿਸ਼ ਆਲਰੇਡੀ ਜਿਹੜਾ ਬਣਿਆ ਵਾ ਇਹ। ਸੋ ਉਹਨੂੰ ਉਸ ਦ੍ਰਿਸ਼ ਨੂੰ ਇਹਨੇ ਕਿਹਾ ਸੀ ਵੀ ਇਹਨੂੰ ਅਸੀਂ ਬਹੁਤ ਵਧਾ ਵਧੀਆ ਵਿਸ਼ਵ 'ਚ ਟੂਰਿਸਟ ਹੱਬ ਜਿਹੜਾ ਇਹ ਬਣਾਵਾਂਗੇ। ਸੋ ਕਿੱਥੇ ਬਣਿਆ ਜੀ ਇਹ ਟੂਰਿਸਟ ਹੱਬ? ਸੋ ਕਿੱਦਾਂ ਅੱਜ ਅਸੀਂ ਠਗੇ ਹੋ ਗਏ, ਠ- ਠਗੇ ਗਏ ਸਾਰੇ ਇਲਾਕਾ ਵਾਸੀ। ਕੋਈ ਇੱਕ ਵੀ ਗੱਲ ਜਿਹੜੀ ਇਹਨਾਂ ਨੇ ਕੀਤੀ ਨਹੀਂ। ਜੇ ਮੈਂ ਹੋਰ ਵੀ ਕੋਈ ਗੱਲ ਦੱਸਾਂ nangal 'ਚ, ਤਾਂ nangal 'ਚ ਮੈਂ ਇਹ ਪੁੱਛਣਾ ਚਾਹੁੰਦਾ ਹਾਂ ਆਪਣੇ, ਜਦ ਕਿ ਕੈਬਨਿਟ ਮੰਤਰੀ ਸਾਡੇ ਆਪਣੇ ਇਲਾਕੇ ਦੇ ਹੈ, ਆਪਣੇ ਹਲਕੇ ਦੇ ਹੈ, ਇੱਥੇ ਦੇ ਜੰਮਪਲ ਹੈ, ਐਡਾ ਐਡਾ ਤੁਸੀਂ ਉਹਨਾਂ ਤੱਕ ਹੁਣ ਤੱਕ ਨਹੀਂ ਤੁਸੀਂ ਧਿਆਨ ਦਿੱਤਾ ਕਿ ਆਪ ਜਦੋਂ ਪੰਜ ਸਾਲ ਤੁਹਾਡੇ ਹੋ ਜਾਣੇ, ਦੋ ਸਾਲ ਹੋ ਜਾਣਾ, ਫਿਰ ਤੁਸੀਂ ਉਹ ਟੂਰਿਸਟ ਹੱਬ ਬਣਾਉਣ ਵਾਸਤੇ ਉਹ ਨੀਂਹ ਪੱਥਰ ਰੱਖ ਕੇ ਹੀ ਜਾਣਾ, ਨੀਂਹ ਪ ਨੀਂਹ ਪੱਥਰ ਦੀ ਹੋਈ ਰਸਮ ਕਰਨੀ, ਜਦੋਂ ਕਿ ਤੁਸੀਂ ਤਾਂ ਇਹ ਕਹਿੰਦੇ ਤੇ ਭਈ ਅਸੀਂ ਜੋ ਕਰਾਂਗੇ ਅਸੀਂ ਆਪਣੇ ਟਾਈਮ 'ਚ ਕਰਾਂਗੇ। ਵੀ ਕਿੱਦਾਂ ਬਣੂਗਾ ਜੀ ਉਹ, ਕਿੱਥੇ ਕਿ ਬਈ ਮੈਂ ਜੇ ਮੇਰੀ ਨਿੱਜੀ ਰਾਏ ਹੈ, ਮੈਂ ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਗੱਲ ਕਹਿੰਦਾ ਹਾਂ ਵੀ ਜੇ ਬਣਨਾ ਹੁੰਦਾ ਤਾਂ ਹੁਣ ਨੂੰ ਤਾਂ ਸਵਾਦ ਇਹ ਥਾ ਵੀ ਇੰਨੀ ਬਹੁਤਾਤ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਲੋਕਾਂ ਨੇ ਪੂਰੇ punjab 'ਚ ਇੰਨਾ ਇਹਨਾਂ ਨੂੰ ਜਿਹੜਾ ਹੈਗਾ ਉਹ ਸਮਰਥਨ ਦੇ ਕੇ ਇੰਨੇ ਜਿਹੜੇ ਐਮ ਐਲ ਏ ਬਣਾ ਕੇ, ਇੰਨਾ ਕਦੇ ਹੁੰਦਾ ਨਹੀਂ ਸੀ, ਹੋਇਆ ਨਹੀਂ ਸੀ, ਇੰਨਾ ਕੁਛ ਹੋ ਕੇ ਨਹੀਂ ਜੇ ਬਣਿਆ ਤਾਂ ਹੁਣ ਕਿਆ ਅਸੀਂ ਸਮਝਾਂਗੇ?
ਤੁਹਾਨੂੰ ਆਸ ਹੈ ਕਿ ਬਣੇਗਾ?
ਕਿਆ ਹੁਣ ਹੁਣ ਤਾਂ ਪ- ਅੱਧ ਅੱਧ ਜਿਹੜਾ ਨਿਕਲ ਗਿਆ, ਜਿੱਦਾਂ ਕਹਿੰਦੇ ਨਾ ਜੀ ਜਵਾਨੀ ਅ- ਅੱਧ ਖੜ ਹੋ ਗਿਆ, ਅੱਧ ਖੜ ਦੇ ਬਾਅਦ ਤਾਂ ਹੁਣ ਤਾਂ ਡਾਊਨਫਾਲ ਹੋ ਗਿਆ। ਆ ਹੋਰ ਛੇ ਮਹੀਨੇ ਦੀ ਗੱਲ ਹੈਗੀ ਆ, ਅਗਲੇ ਅਗਲੇ ਇਲੈਕਸ਼ਨ ਅਗ- ਅਗਲੇ ਪਾਸੇ ਨੂੰ ਇਹ ਤਾਂ ਡਾਊਨਫਾਲ ਵੱਲ ਨੂੰ ਚੱਲ ਪੈਣਾ। ਫਿਰ ਦੱਸੋ ਕਿਹੜਾ ਵਕਤ ਬਣਾਉਂਗੇ, ਕਦ ਬਣੂਗਾ ਇਹ? ਸੋ ਲੋਕ ਅ, ਜਿਹੜੇ ਆ ਨਾ ਜੀ ਠਗੇ ਠਗੇ ਜਿਹੇ ਮਹਿਸੂਸ ਕਰਦੇ। ਮੈਂ।